Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ। ਗੁਪਾਲ ਪਾਧੇ ਨੂੰ ਉਪਦੇਸ਼। ਮਹਿਤਾ ਕਾਲੂ ਨੇ ਸੋਚਿਆ, ਬੱਚੇ ਨੂੰ ਪੜ੍ਹਨੇ ਪਾ ਦਈਏ, ਕੁਝ ਪੜ੍ਹ ਲਿਖ ਕੇ ਸਿਆਣਾ ਹੋ ਜਾਵੇਗਾ, ਕਾਰ ਵਿਹਾਰ ਵਿੱਚ ਸੁੱਖ ਹੋ ਜਾਵੇਗਾ। ਇਸ ਆਸ਼ਾ ਦੀ ਪੂਰਤੀ ਲਈ ਮਹਿਤਾ ਜੀ ਪੁੱਤਰ ਨੂੰ ਲੈ ਕੇ ਪੜ੍ਹਨੇ ਪਾਉਣ ਲਈ ਗੋਪਾਲ ਪਾਂਧੇ ਕੋਲ ਜਾ ਪਹੁੰਚੇ। ਇਹ ਗੱਲ ਸੰਮਤ 1532 ਦੀ ਹੈ। ਗੋਪਾਲ ਪਾਂਧੇ ਨੇ ਆਪਣੀ ਪਾਠਸ਼ਾਲਾ ਖੋਲ੍ਹੀ ਹੋਈ ਸੀ, ਜਿੱਥੇ ਬੱਚੇ ਪੜ੍ਹਦੇ ਸਨ। ਪਾਂਧੇ ਜੀ ਨੇ ਮਹਿਤਾ ਕਾਲੂ ਦਾ ਸਤਿਕਾਰ ਕੀਤਾ, ਜੀਓ ਆਇਆਂ ਨੂੰ ਆਖਿਆ। ਮਹਿਤਾ ਕਾਲੂ ਨੇ ਕਿਹਾ, ਪਾਂਧਾ ਜੀ, ਨਾਨਕ ਨੂੰ ਪੜ੍ਹਨੇ ਪਾਉਣ ਆਇਆ ਹਾਂ। ਇਸ ਨੂੰ ਕੁਝ ਮੁਨੀਮੀ ਲੇਖਾ ਪੱਤਾ, ਹਿਸਾਬ ਕਿਤਾਬ, ਦੇਵਨਾਗਰੀ ਪੜ੍ਹਨ ਦਿਓ, ਕੰਮ ਕਾਰ ਜੋਗਾ ਹੋ ਜਾਵੇ। ਪਾਂਧੇ ਨੇ ਬੜੀ ਖੁਸ਼ੀ ਨਾਲ ਨਾਨਕ ਜੀ ਨੂੰ ਆਪਣੀ ਪਾਠਸ਼ਾਲਾ ਵਿੱਚ ਦਾਖਲ ਕਰ ਲਿਆ। ਪਾਂਧਾ ਜੋ ਕੁਝ ਦੱਸੇ, ਨਾਨਕ ਜੀ ਝੱਟ ਸਮਝ ਲੈਣ। ਪਾਂਧਾ ਹੈਰਾਨ ਹੋਇਆ ਕਿ ਲੜਕਾ ਬੜਾ ਹੋਣਹਾਰ ਹੈ, ਬੁੱਧੀ ਬੜੀ ਤੇਜ਼ ਹੈ, ਛੇਤੀ ਪੜ੍ਹ ਲਿਖ ਕੇ ਸਿਆਣਾ ਹੋ ਜਾਵੇਗਾ। ਦੋ ਚਾਰ ਦਿਨ ਤਾਂ ਇਸ ਤਰ੍ਹਾਂ ਗੁਜ਼ਰੇ। ਆਖਿਰ ਪਾਂਧੇ ਨੇ ਕਿਹਾ, ਨਾਨਕ ਜੀ, ਅੱਜ ਪੱਟੀ ਲਿਖ ਕੇ ਵਿਖਾਓ। ਅੱਛਾ ਜੀ, ਸੱਤ ਬਚਨ। ਪੱਟੀ ਤੇ ਕਲਮ ਦਵਾਤ ਲੈ ਕੇ ਨਾਨਕ ਜੀ ਇੱਕ ਪਾਸੇ ਵੱਖਰੇ ਜਾ ਬੈਠੇ ਤੇ ਪੱਟੀ ਲਿਖਣੀ ਸ਼ੁਰੂ ਕਰ ਦਿੱਤੀ। ਲਿਖ ਗਏ ਇਸ ਤਰ੍ਹਾਂ: ਇਹ ਹਜ਼ੂਰ ਦੀ ਪਹਿਲੀ ਬਾਣੀ ਸੀ, ਜੋ ਛੋਟੀ ਉਮਰ ਵਿੱਚ ਲਿਖੀ। ਇਸ ਪੱਟੀ ਦੇ 35 ਛੰਤ ਲਿਖੇ, 35 ਅੱਖਰੀ ਜਿਸ ਨੂੰ ਕਹਿੰਦੇ ਹਨ। ਉਸ ਆਧਾਰ 'ਤੇ ਗੋਪਾਲ ਪਾਂਧੇ ਨੇ ਵਾਜ ਮਾਰੀ, ਨਾਨਕ, ਇੰਨਾ ਲੰਬਾ ਚੌੜਾ ਕੀ ਲਿਖਣਾ ਪਿਆ ਏਂ, ਲਿਆ ਵਿਖਾ। ਨਾਨਕ ਦੀ ਜਦ ਪੱਟੀ ਲਿਖੀ ਵੇਖੀ, ਪਾਂਧਾ ਮੂੰਹ ਵੱਲ ਵੇਖਣ ਲੱਗ ਪਿਆ। ਆਖਣ ਲੱਗਾ, ਪੜ੍ਹ ਕੇ ਸੁਣਾ। ਨਾਨਕ ਨੇ ਪੜ੍ਹ ਕੇ ਸੁਣਾਈ, ਨਾਲ ਅਰਥ ਸਮਝਾਏ। ਪਾਂਧਾ ਨਿਰੁੱਤ ਹੋ ਗਿਆ, ਚਰਨਾਂ 'ਤੇ ਮੱਥਾ ਟੇਕਿਆ, ਉਸਤਾਦ ਸ਼ਾਗਿਰਦ ਬਣ ਗਿਆ। ਇਸ ਤਰ੍ਹਾਂ ਦੋ ਚਾਰ ਦਿਨ ਗੁਜ਼ਰ ਗਏ ਤਾਂ ਪਾਂਧਾ ਕਹਿਣ ਲੱਗਾ, ਨਾਨਕ ਜੀ, ਕੁਝ ਥੋੜ੍ਹਾ ਜਿਹਾ ਦੁਨੀਆਂਦਾਰੀ ਦਾ ਲੇਖਾ ਪੱਤਾ ਹੀ ਕਾਰ ਵਿਹਾਰ ਜੋਗਾ ਸਮਝ ਲਓ, ਪੜ੍ਹ ਲਿਖ ਕੇ ਕਾਰ ਵਿਹਾਰ ਚੰਗਾ ਚਲਾ ਸਕੋਗੇ। ਨਾਨਕ ਜੀ ਸੱਤ ਬਚਨ ਕਹਿ ਕੇ ਫਿਰ ਵੱਖਰਾ ਜਾ ਕੇ ਲੇਖਾ ਲਿਖਣ ਬਹਿ ਗਿਆ। ਇਸ ਤਰ੍ਹਾਂ ਇਸ ਸ਼ਬਦ ਦੇ ਚਾਰ ਬੰਦ ਲਿਖੇ। ਜਦੋਂ ਪੰਡਤ ਨੇ ਸੁਣੇ ਤਾਂ ਸਿਰ ਪੈਰ 'ਤੇ ਰੱਖ ਕੇ ਰੋਣ ਲੱਗ ਪਿਆ। ਉਸ ਵੇਲੇ ਸਤਿਗੁਰੂ ਜੀ ਨੇ ਪਵਿੱਤਰ ਹੱਥ ਦੇ ਕੇ ਪਾਂਧੇ ਨੂੰ ਉਧਾਰ ਕੀਤਾ। ਪਾਂਧੇ ਦੀ ਨਸ਼ਾ ਹੋ ਗਈ। ਇਹ ਸਾਰਾ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪੰਨਾ 16 ਉੱਤੇ ਪੜ੍ਹੋ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।